ਆਹ ਗੱਲਾਂ ਜਵਾਨੀ ਦੀਆਂ ਨੇ, ਐ ਲੱਗਦਾ ਘਰ ਚੋਬਰ ਦੀਆਂ ਗੱਲਾਂ ਹੁੰਦੀਆਂ ਖੇਡ ਮੈਦਾਨ।
ਏ ਬਲ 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 ਬਲ, ਸੁੱਕਿਆ, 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 ਕੀ ਬਣ ਗਿਆ?
ਜੋ ਭਾਜੋ ਜੱਟਾ, ਆਓ ਕਬੱਡੀ, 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 ਕਬੱਡੀ।
ਕਬੱਡੀ, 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 ਹੇ ਭੰਗੜੇ, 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 ਭੰਗੜੇ। ਤੈਨੂੰ ਨਸ਼ਾ ਜਵਾਨੀ ਦਾ, ਓ ਤੈਨੂੰ ਨਸ਼ਾ ਜਵਾਨੀ ਦਾ, ਕਾਂਗੇ ਵਾਲਾ, ਕਾਂਗੇ ਵਾਲਾ, ਇਹ ਮੇਲੇ ਬਣਾਉਂਦਾ, ਇਹ ਦੁਨੀਆ ਵੀ ਗਾਉਂਦਾ, ਇਹ ਭੰਗੜੇ ਪਵਾਉਂਦਾ।
ਆਓ ਕਹਿੰਦੇ ਇਧਰਲੇ ਪਾਸੇ ਖੇਡ ਮੈਦਾਨ ਅੰਦਰ ਗੱਭਰੂ ਨੇ ਕਹਿੰਦੇ ਉਡਾਨ ਭਰਤੀ, ਪਹਿਲੀ ਰੇਡ।
ਪਿਆਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਮੈਂ ਤੁਹਾਡਾ ਹਰਮਨ ਪਿਆਰਾ Raja Chohle Wala ਲੈ ਕੇ ਆ ਗਿਆ ਜੀ ਕਬੱਡੀ ਦਾ ਇੱਕ ਹੋਰ ਸ਼ਾਨਦਾਰ ਵਲੋਗ। ਤੇ ਅੱਜ ਆਪਾਂ ਚੱਲੇ ਆਂ ਪਿੰਡ Sukhewal ਦੀ ਧਰਤੀ ਤੇ। ਸ਼ੋਅ ਮੈਚ ਆ। ਸ਼ੋਅ ਮੈਚ ਕਾਫੀ ਦਿਨਾਂ ਬਾਅਦ ਆਇਆ। ਪਿਛਲੇ ਕੁਝ ਦਿਨਾਂ ਤੋਂ ਆਪਣੇ ਟੂਰਨਾਮੈਂਟ ਹੀ ਚੱਲਣ ਦੇ ਸੀ, ਕੱਪ ਹੀ ਚੱਲਣ ਦੇ ਸੀ। ਤੇ ਜਦੋਂ ਸ਼ੋਅ ਮੈਚ ਆਉਂਦਾ ਤਾਂ ਮੈਂ ਖੁਸ਼ ਹੋ ਜਾਂਦਾ, ਕਿਉਂਕਿ ਮੈਨੂੰ ਫਿਰ ਪਤਾ ਹੁੰਦਾ ਵੀ ਇੱਕੋ ਮੈਚ ਹੋਣਾ ਵਾ ਤੇ ਹੋਰ ਕੋਈ ਸਿਰਦਰਦੀ ਨਹੀਂ ਜ਼ਿਆਦਾ ਹੈਗੀ। ਕਿਉਂਕਿ ਜਦੋਂ ਟੂਰਨਾਮੈਂਟ ਹੋ ਜਾਂਦਾ ਨਾ, ਮੈਨੂੰ ਪਤਾ ਕਿੰਨੇ ਜ਼ਿਆਦਾ ਮਟੀਰੀਅਲ ਜਮ੍ਹਾਂ ਹੋ ਜਾਂਦਾ, ਕਿੰਨੇ ਜ਼ਿਆਦਾ GB ਦੀਆਂ ਫਾਈਲਾਂ ਜਮ੍ਹਾਂ ਹੋ ਜਾਂਦੀਆਂ। ਇਸ ਲਈ ਜਦੋਂ ਸ਼ੋਅ ਮੈਚ ਆਉਂਦਾ ਤੇ ਮੈਂ ਅੰਦਰੋਂ ਅੰਦਰ ਹੀ ਬੜਾ ਖੁਸ਼ ਹੁੰਦਾ ਵੀ ਸ਼ੁਕਰ ਹੈ ਕਿਤੇ ਸ਼ੋਅ ਮੈਚ ਆਇਆ ਵਾ। 2 ਵੱਜ ਗਏ ਆ, ਥੋੜ੍ਹੇ ਚਿਰ ਨੂੰ ਆਪਾਂ ਬਸ ਤੋਰੀ ਪੈਣ ਲੱਗਾ ਵਾਂ ਮੈਂ। ਤੇ ਬਾਕੀ ਅੱਜ ਥੋੜ੍ਹੀ ਜਿਹੀ ਧੁੱਪ ਲੱਗੀ ਆ, ਕਾਫੀ ਚੁਭਣ ਦੀ ਮਤਲਬ ਅੱਜ ਵਾਲੀ ਧੁੱਪ। ਤੇ ਆਓ ਚੱਲੀਏ ਮੈਚ ਤੇ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ। ਇੱਕ ਵਾਰੀ ਥੱਲੇ ਦੇਖ ਲੈਣ ਥੋੜ੍ਹਾ ਧਿਆਨ ਨਾਲ ਕਿ ਸਬਸਕ੍ਰਾਈਬ ਹੋਇਆ ਵਾ ਚੈਨਲ ਕਿ ਨਹੀਂ। ਇਹ ਉਧਰ ਬੁਖਾਰ ਚੜ੍ਹਿਆ, ਨਹੀਂ ਅਪਲੋਡ ਹੋਈ ਵੀਡੀਓ।
ਜਿਹੜੀ ਕੰਮ ਦੀ ਚੀਜ਼ ਉਹ
ਵੇ ਸੜਕ ਤੇ ਲੰਮੇ।
ਅੱਜ ਬਹੁਤ ਸ਼ਕਤੀ ਹੈ ਸਰੀਰ 'ਚ।
ਹੈਪੀ, ਮੈਚ ਖੇਡਣਾ ਸੌਖਾ ਲੱਗਾ ਕਿ ਉਦਣ ਮੈਚ ਕਰਾਉਣਾ ਸੌਖਾ ਲੱਗਾ? ਹੈਂ? ਵਲੋਗ ਖਰਾਬ ਕਰ ਦਿਆ ਸਾਰਾ।
ਸਾਰੇ ਕੰਮ ਦੀ ਡੰਡ ਲਾ ਦੇ ਕਿ ਨਹੀਂ?
ਆਹੋ, ਵੇਲਾ ਸ਼ੂਟ ਦੀ।
ਸਾਰੇ ਫੁਗਰ ਪਾਉਣਾ ਸਾਰਾ।
ਹੈਪੀ ਦਾ ਨਹੀਂ ਪਤਾ ਲੱਗਾ ਹੈਪੀ ਨੇ ਕੀ ਕਿਹਾ ਸੀ।
ਦੱਸੀਂ ਕੀ ਕਹਿਣਾ ਤੂੰ?
ਮੈਂ ਕਿਹਾ ਮੈਚ ਕਰਾਉਣਾ ਸੌਖਾ ਲੱਗਾ ਕਿ ਮੈਚ ਖੇਡਣਾ ਸੌਖਾ ਲੱਗਦਾ?
ਪਿੰਡ ਭਰਾਵਾ ਖੇਡੇ ਨਾ।
ਹੈਨਾ?
ਚਿੱਟਾ ਕੁੜਤਾ ਪਜਾਮਾ ਪਾ ਕੇ ਮੇਲਾ।
ਬਸ।
ਚਿੱਟਾ ਕੁੜਤਾ ਪਜਾਮਾ ਪਾ ਕੇ
ਕੋਈ ਸਾਡੀਆਂ ਬਣਾਈਆਂ ਵੀ ਨਾ ਸ਼ੀਲਡਾਂ। ਹਾਂ। ਫੋਟੋਆਂ ਫੋਟੋਆਂ ਬੜੀਆਂ ਵਧੀਆ। ਸਾਨੂੰ ਬੜਾ ਚਾਅ ਕਿ ਗੋਪੀ ਨੇ ਸਾਨੂੰ ਪਿੰਡ ਸਨਮਾਨ ਕਰਨਾ ਵਾ।
ਉਹ ਵੀ ਗਵਾ
ਵੀਰ ਨੇ ਪਤਾ ਨਹੀਂ ਕਿਹਦੀ ਗੱਡੀ 'ਚ ਰੱਖ ਤੀਆਂ ਸੀ।
ਉਹ ਗੋਲ ਹੀ ਕਰ ਗਿਆ ਜਿਹਦੀ।
ਸੱਚੀ?
ਇੱਕ ਵੀ ਨਹੀਂ ਲੱਭੀ। ਮੈਂ ਇਹਨੂੰ ਮੈਂ ਕਿਹਾ ਜਿਹੜਾ ਸਾਡਾ ਸਨਮਾਨ ਕਰਨਾ ਕਿਸੇ ਦੀ ਗੱਡੀ 'ਚ ਚਲ ਗਿਆ।
ਤਾਂ ਵੀ?
ਮੈਂ ਕਿਹਾ ਚੱਲ ਠੀਕ ਹੈ ਭਰਾਵਾ, ਕੰਮ ਵਧੀਆ। ਮੈਂ ਕਿਹਾ ਠੀਕ ਲੱਗਦਾ, ਰੰਗ ਬਣਾਈਆਂ ਨਹੀਂ, ਮੈਨੂੰ ਲੱਗਦਾ ਬਹਾਨਾ ਹੀ ਮਾਰਦਾ।
ਨਹੀਂ ਪਤਾ ਸੀ ਮੈਂ ਕਿੱਥੇ ਆ, ਪਤਾ ਮੇਰਾ
ਕਿਆ ਹੈਪੀ ਵਿਚਾਰਾ, ਹੈਪੀ ਨੂੰ ਕੋਈ ਪਤਾ ਨਹੀਂ ਲੱਗਣ ਡਿਆ, ਪੂਰਾ ਥੱਕਿਆ ਪਿਆ ਸੀ।
ਉਹ ਪਿੰਡ ਪੈਸਾ ਜ਼ਿਆਦਾ ਮਿਲ ਗਿਆ ਇਹਨੂੰ ਕਮੇਟੀ ਵੱਲੋਂ। ਤੇ ਜੋ ਪੈਸਾ ਆਂਹਦੇ ਹੁੰਦੇ ਜੇਬ 'ਚ ਬਟੂਆ ਹੋਵੇ।
ਜੂਸ ਆਇਆ ਕਹਿੰਦੇ। ਉਹ ਕੀ ਆ?
ਇਹ ਫਰੂਟ ਆ।
ਫਰੂਟ ਆ?
ਕਰਾ ਦੇ ਚੈੱਕ।
ਕਰਾ ਦੇ ਚੈੱਕ। ਇਹ ਕਿੰਨੇ ਖਿਡਾਰੀਆਂ ਦਾ?
ਤੇ
ਉਹ ਲੰਘ ਲੈਂਦੇ ਇਹਨੂੰ।
ਲਗਾ ਲਿਆ ਕਰ ਉਹ ਗਿਆ
ਕਰਦੀ ਹੈ ਵੱਡੇ ਮੱਲ ਨੂੰ ਜਿੰਨਾ ਵਧੀਆ ਇਨਸਾਨ ਹੈ।
ਅੱਜ ਡਾਇਰੈਕਟ ਗਰਾਊਂਡ 'ਚ ਆ ਕੇ ਸਿੱਧਾ ਪਹਿਲੀ ਰੇਡ ਪੈਣ ਜਾ ਰਹੀ ਆ, ਦੋਵੇਂ ਟੀਮਾਂ ਆ ਚੁੱਕੀਆਂ ਵਾ।
ਚੇਲਾ ਨਾਲ ਸਿੱਖ ਸਰਦਾਰ ਸੁੱਕਿਆ ਪਹਿਲੀ ਕਬੱਡੀ ਦੇ ਕਾਰਗਲ ਜੋਧੇ ਦੀ।
ਲਾਓ ਕਹਿੰਦੇ ਇਧਰਲੇ ਪਾਸੇ ਖੇਡ ਮੈਦਾਨ ਅੰਦਰ ਗੱਭਰੂ ਨੇ ਕਹਿੰਦੇ ਉਡਾਨ ਭਰਤੀ ਪਹਿਲੀ ਰੇਡ। ਆਓ ਪਹਿਲੀ ਦੇ ਚੱਕੇ ਜਾਮ, ਆਓ ਚੱਕੇ ਜਾਮ, ਚੱਕੇ ਜਾਮ, ਪਰ ਪੁਆਇੰਟ ਤੇਰੀਆਂ ਕੌਡੀ ਲਈ ਚਾਹੀਦੀਆਂ ਦਿਲਾਂ 'ਚ ਦਲੇਰੀਆਂ ਕਿ ਤਾਂ ਹੀ ਲੰਘਿਆਣੀਆਂ ਮੱਲ ਵੱਜੇ ਵੱਡੀ ਰੱਜੀ ਆ ਪੰਜਾਬੀਆਂ ਦੇ ਖੂਨ 'ਚ ਕਬੱਡੀ।
ਮਿਸ਼ਰਪੁਰੀਆ ਕਹਿੰਦੇ ਹਰਮਨ ਕਬੱਡੀ ਪਾ ਰਿਹਾ ਹੈ। ਨੋਨਾ ਸਾਡਾ ਭਰਾ ਹਰਪ੍ਰੀਤ ਦੇਣ ਦੀਆਂ ਇਹ ਸੰਗਤ ਨੇ ਦੁਆਵਾਂ ਕਰਨੀਆਂ, ਇਹ ਸੰਗਤ ਨੇ ਅਰਦਾਸਾਂ ਕਰਨੀਆਂ, ਪੁੱਤਰ ਨੇ ਵੀ ਠੀਕ ਹੋ ਜਾਣਾ, ਜੱਟ ਦੀ ਵੀ ਚੜ੍ਹਦੀ ਕਲਾ ਹੀ ਰਹਿਣੀ ਹੈ। ਆਹ ਸਾਹਮਣੇ ਜੀਵਨ ਕਰਕੇ ਜੰਮੇ ਪਿੰਡ ਵਾਲਾ ਆ, ਇਹ ਕਹਿੰਦੇ ਸੁਲਤਾਨ ਹੋਣਾਂ ਨੂੰ ਡੱਕਣ ਵਾਲਾ, ਇਹ ਆ ਕਹਿੰਦੇ ਵੱਡੇ ਮੱਲਾਂ ਨੂੰ ਲੁੱਡਣ ਹੋਣਾਂ ਨੂੰ ਡੱਕਣ ਵਾਲਾ, ਆਹ ਕਾਂਗੇ ਵਾਲਾ ਭਾਈ ਮਹਿਤਾਬ ਸਿੰਘ, ਆਹ ਮੀਨਾ ਕੋਟ ਦੀ ਧਰਤੀ ਇਤਿਹਾਸਕ ਨਗਰ ਹੈ। ਇਹ ਮੀਨਾ ਕੋਟੀਆ ਕਬੱਡੀ ਕਬੱਡੀ ਕਰਦਾ ਰਿਹਾ ਬਲੇਰਾਂ ਵਾਲਿਆ।
ਅੱਜ ਕਹਿੰਦੇ ਨਦੌਰ ਪਿੰਡ ਵਾਲਾ ਹੈ। ਆਓ ਜਸਵੰਤ ਬੱਲ ਉਹਨਾਂ ਦਾ ਚਹੇਤਾ, ਗੁਰਪ੍ਰੀਤ ਕੈਨੇਡਾ ਦਾ ਚਹੇਤਾ। ਆਓ ਖੇਡ ਮੈਦਾਨ ਅੰਦਰ ਵੱਧ ਕੇ ਕਬੱਡੀ ਪਾਉਣ ਦੇ ਲਈ ਤਿਆਰ ਹੈ ਕਿ ਉੱਚਾ ਲੰਮਾ ਗੱਭਰੂ, ਇਹਦੀ ਉੱਚੀ ਲੰਮੀ ਪਾਟੀਆਂ ਰੌਣਕਾਂ ਨੇ। ਆਓ ਖੇਡ ਮੈਦਾਨ ਅੰਦਰ ਗੱਭਰੂ ਦੀ ਪੈਂਦੀ ਰੇਡ ਹੈ। ਹੁਣ ਚਾਰਾਂ ਦੇ ਉੱਪਰ ਦੇਖਾਂਗੇ ਕਿਹੜਾ ਨੌਜਵਾਨ ਬੱਲੇ ਬੱਲੇ ਕਰਾਵੇਗਾ। ਆਓ ਗੱਲ ਸਮੇਂ ਦੀ ਹੈ ਕਿ ਲਿਖਦੇ ਪਿੰਡੇ ਪੈਣ ਪੱਟਾਂ ਵਿੱਚ ਘੁੱਗੀਆਂ, ਆਓ ਸਾਨਾਂ ਵਾਲੇ ਭੇੜਾਂ ਵਿੱਚ ਭਗਤਾਂ ਨੇ ਗੁੱਜੀਆਂ। ਆਓ ਕਹਿੰਦੇ ਚੋਟੀ ਦਾ ਮੁਕਾਬਲਾ ਸਾਬਾ ਸੁਰ ਸਿੰਘਿਆ ਇਧਰਲੇ ਪਾਸੇ। ਆਓ ਖੇਡ ਮੈਦਾਨ ਅੰਦਰ ਇੱਕ ਕੰਨੀ ਕਹਿੰਦੇ ਹਿਮਾਲਿਆ ਪਰਬਤ, ਆਓ ਫਰੰਦੀਪੁਰ ਦੇ ਗੋਪੀ ਨੇ ਮੱਲੀ ਹੈ। ਨਾਲ ਕਹਿੰਦੇ ਇਧਰਲੇ ਪਾਸੇ ਪੈਂਦੀ ਰੇਡ ਹੈ ਜੋ ਗੱਭਰੂ ਛਾ ਜਾਂਦੇ ਜਿਹੜੇ ਲਾਉਂਦੇ ਮਿਹਨਤ ਉੱਠ ਕੇ।
ਲੱਭਾ ਰਸੂਲਪੁਰੀਆ।
ਧੰਨ ਜੋਰ ਜਵਾਨੀ ਦਾ ਲੈਜਰ ਭਰਿਆ ਮੇਲਾ ਲੁੱਟ ਕੇ। ਰਸੂਲਪੁਰੀਆ ਲੱਭਾ ਇੱਕ ਕਣੀ ਦੇ ਲੱਗਾ ਹੋਇਆ। ਆਹ ਸਾਹਮਣੇ ਕਾਲੂ ਹੋਣਾ ਦਾ ਪੇਂਡੂ ਰਸੂਲਪੁਰੀਆ, ਨਵੇਂ ਪਿੰਡੀਆਂ ਦਾ ਟੱਕਰ ਹੈ। ਆਹ ਵੱਜਦੀਆਂ ਤਾਲਾਂ ਉਖੜਦੇ ਪੈਰ ਤੇ ਪੁਆਇੰਟ ਧਾਵੀ ਦੇ ਭੰਗੜੇ ਪੈਣੇ ਅੱਜ। ਦੋ ਮੱਲ ਆਮੋ ਸਾਹਮਣੇ ਐ। ਕਾਂਗੇ ਵਾਲਿਆ ਗੋਪੀ ਭਰਾ ਨੇ ਸੱਦਿਆ ਮਾਨ ਨਾਲ, ਆਹ ਪੰਘਾਲੇ ਵਾਲਾ ਨਾਲ ਹੈ, ਨਾਲ ਹੈਪੀ ਸਿੰਘ ਸਰਦਾਰ ਇਧਰਲੇ ਪਾਸੇ। ਹੇ ਹਾਏ ਓਏ ਆ ਨਹੀਂ ਉਹ ਡਰਦਾ ਵੱਡਿਆਂ ਵੱਡਿਆਂ ਤੋਂ, ਪਰ ਲਾਲਪੁਰੀਆ ਵਾਲੀ ਕਿ ਮਿੱਤਰਾਂ ਦਾ ਨਾਂ ਚੱਲਦਾ।
ਲਓ ਮਿੱਤਰਾਂ ਦਾ ਨਾਂ ਚੱਲਦਾ ਹੈ। ਲਓ ਇਧਰਲੇ ਪਾਸੇ ਗੁਰਲਾਲ ਨੇ ਕਬੱਡੀ ਪਾਤੀ ਹੈ। ਆਓ ਵੱਧ ਕੇ ਨੌਜਵਾਨ ਗੱਭਰੂ ਨੇ ਕਹਿੰਦੇ ਵੱਧ ਕੇ ਕਬੱਡੀ ਪਾਈ ਹੈ। ਚਾਰਾਂ ਦੇ ਉੱਪਰ ਹੁਣ ਦੇਖਾਂਗੇ ਇਧਰਲੇ ਪਾਸੇ। ਆਓ ਤੋਤਾ ਰੰਜ ਰਾਣੀ।
ਤਰੀਕ ਨੂੰ ਸਾਡੇ ਭਰਾ ਕਹਿੰਦੇ ਆ ਵੀ ਪੰਡਾਲੇ ਦੇ ਵਿੱਚ ਰੱਸਾ ਕਸ਼ੀ ਦਾ ਮੁਕਾਬਲਾ ਵੀ ਹੋਵੇਗਾ, ਜਿੱਥੇ ਵਾਲੀਬਾਲ ਦੇ ਮੁਕਾਬਲੇ ਆ, ਜਿੱਥੇ ਕਹਿੰਦੇ ਤੂਤ ਪੰਘਾਲੇ ਦੀ ਵੱਡੀ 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 ਇਸੇ ਧਰਤੀ ਤੇ।
ਬੰਡਾਲਾ ਤੇ Sukhewal ਇੱਕੋ ਹੀ ਆ, ਮੈਨੂੰ ਤਾਂ ਭੁਲੇਖਾ ਪੈ ਜਾਂਦਾ। ਆਹ ਦਿਖੀ ਜਾਂਦਾ, ਵਿੱਥ ਨਹੀਂ ਹੈਗੀ, ਪਰ ਇਧਰਲੇ ਪਾਸੇ ਮੇਰਾ ਗੁੱਸਾ ਨਾ ਕਰਿਓ, ਇਹ ਭਰਾ ਦੀ ਡਿਊਟੀ ਨਹੀਂ, ਆਪਾਂ ਬਾਹਰ ਹੋ ਕੇ ਕਬੱਡੀ ਦਾ ਆਨੰਦ ਮਾਣੀਏ। ਮਿਸ਼ਰਪੁਰੀਆ ਹਰਮਨ ਬਲੇਰਾਂ ਦਾ ਸੀਤਾ ਯੂਰਪ ਦੇ ਵਿੱਚ ਝੰਡੇ ਗੱਡ ਹੈ ਇਸ ਸਾਲ। ਤੋਤਿਆ ਔਰ ਰੰਚਾ ਔਰ ਰਾਣੀ ਵਾਲਾ ਵਾਲਿਆ ਮਿੰਟੂ ਨੰਬਰਦਾਰ ਦਾ ਚਹੇਤਾ ਆਹ ਕਰਦੇ ਕਮਾਲ, ਪਰ ਸੂਰਪੁਰੀਆ ਲੱਭਾ ਕਮਾਲ ਦੀ ਚੈਂਪੀਅਨਸ਼ਿਪ ਤੇ ਕਹਿੰਦੇ ਵੀ ਬਹੁਤ ਸੋਹਣਾ ਖੇਡਿਆ ਆ। ਸਾਡੇ ਇਲਾਕੇ ਦਾ ਹੁਣ ਨਾਂ ਬਣ ਗਿਆ ਵੀ ਮੁੰਡੇ ਦੁਆਬੇ ਦੇ ਵਿੱਚ ਜਾ ਕੇ ਵੀ ਸਰਨਾਵੇਂ ਛੱਡਦੇ ਐ। ਇਹ ਫਰੰਦੀਪੁਰੀਏ ਦੇ ਚੇਲੇ ਐ, ਇਹ ਬਾਜੂ ਦੇ ਚੇਲੇ ਐ, ਇਹ ਗੱਲਾਂ ਹੁੰਦੀਆਂ ਨੇ। ਪਰ ਇਧਰੀਆਂ ਸਾਹਮਣੀਆਂ ਭੈਣੀਆਂ,
ਸਾਹਮਣੀਆਂ ਪੈਣੀਆਂ। ਮੀਰਾ ਕੋਟੀਆ ਸ਼ਮਸ਼ੇਰ ਕਬੱਡੀ ਪਾਉਣ ਦੇ ਲਈ ਤਿਆਰ ਹੈ। ਆਓ ਖੇਡ ਕਬੱਡੀ ਦਾ ਸਰਦਾਰ ਕਬੱਡੀ ਪਾਉਣ ਦੇ ਲਈ ਤਿਆਰ ਹੈ। ਹੁਣ ਚਾਰਾਂ ਦੇ ਵਿੱਚ ਦੇਖਾਂਗੇ।
ਜੀਵਨ ਜੀਵਨ ਇਹ ਬੱਲੇ ਬੱਲੇ ਕਰਾਉਂਦਾ, ਇਹ ਮੇਲੇ ਬਣਾਉਂਦਾ, ਇਹ ਧੂੜਾਂ ਪੱਟੀ ਜਾਂਦੇ ਆ ਜਿਨ੍ਹਾਂ ਨੇ ਕੈਨੇਡਾ ਅਮਰੀਕਾ ਵਿੱਚ ਬੜੇ ਆ ਇੱਥੋਂ ਦੇ। ਲਾ ਦਈਏ ਮੱਲਾਂ ਤੇ ਪੈਸੇ, ਬਣਾ ਦਈਏ ਮੇਲਾ। ਲਾਲਪੁਰੀਏ ਮੰਨੇ ਵਰਗੇ, ਫਰੰਦੀਪੁਰੀਏ ਗੋਪੀ ਵਰਗੇ ਨਿੱਤ ਨਿੱਤ ਨਹੀਂ ਆਉਣੇ ਇਸ ਨਗਰ ਦੇ ਵਿੱਚ। ਆਓ ਕਹਿੰਦੇ ਭਾਗਾਂ ਵਾਲਾ ਦਿਨ ਹੁੰਦਾ ਜਦੋਂ ਸਾਲ ਬਾਅਦ ਆਉਂਦੇ ਆ, ਸਾਲ ਬਾਅਦ ਆਉਂਦੇ ਆ, ਸਾਲ ਬਾਅਦ ਆਉਂਦੇ ਆ। ਹੇ ਜੱਜ ਕਹਿੰਦੇ ਝੂਲ ਝੂਲ ਕੇ ਤੁਰਦਾ ਕਿ ਤੂੰ ਝੂਲ ਝੂਲ ਕੇ ਤੁਰਦਾ, ਤੈਨੂੰ ਨਸ਼ਾ ਜਵਾਨੀ ਦਾ, ਉਹ ਤੈਨੂੰ ਨਸ਼ਾ ਜਵਾਨੀ ਦਾ। ਕਾਂਗੇ ਵਾਲਾ, ਕਾਂਗੇ ਵਾਲਾ, ਇਹ ਮੇਲੇ ਬਣਾਉਂਦਾ, ਇਹ ਦੁਨੀਆ ਵਿੱਚ ਆਉਂਦਾ, ਇਹ ਭੰਗੜੇ ਪਵਾਉਂਦਾ। ਹੇ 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 ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ, ਹੇ ਹੇ ਹੇ।
ਕਬੱਡੀ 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 ਕਬੱਡੀ। ਓਏ ਆਉਂਦਾ ਸਵਾ
ਤੇ ਨਹੀਂ ਆਉਂਦਾ। ਇਹ ਫਰੰਦੀਪੁਰੀ ਨੇ ਸੱਦਿਆ, ਆ ਫਰੰਦੀਪੁਰੀਏ ਸੱਦਿਆ, ਪਿਆਰ ਨੂੰ ਸੱਦਿਆ, Sukhewal ਵਾਲਿਓ ਤੁਹਾਡੇ ਪਿਆਰ ਨੂੰ। ਕਹਿੰਦਾ ਵੀ ਮੈਂ ਥੋੜਾ ਸੱਟ ਉਂਗਲੀ ਤੇ ਲੱਗੀ ਆ ਚੀਚੀ ਤੇ, ਆ ਜ਼ੋਰ ਸ਼ਾਇਦ ਘੱਟ ਵੱਜੇ। ਆਪਣੇ ਇਧਰਲੇ ਪਾਸੇ Sur Singh ਵਾਲਾ,
ਲਾਓ Sur Singh ਖਾਬਾ ਕਹਿੰਦੇ ਖੇਡ ਮੈਦਾਨ ਅੰਦਰ ਹੈ।
ਹੇ ਰੱਬਾ ਕੀ ਬਣ ਗਿਆ। ਇਹ ਕਾਂਗੇ ਵਾਲਾ ਕੀ ਕਰੀ ਨਾ ਸੁੱਗੇ ਵਾਲਿਆ, ਕਾਂਗੇ ਵਾਲਾ ਕੀ ਕਰੀ ਜਾਂਦਾ, ਕਾਂਗੇ ਵਾਲਾ ਕੀ ਕਰੀ ਲਾਈਨ ਤੋਂ ਇਹ ਬੰਦੇ ਸੈਂਟਰ ਲਾਈਨ ਤੋਂ ਖਿੱਚ ਕੇ ਹੀ ਖੜਦਾ।
ਵਾਲਾ ਵਾਲਾ
ਪਰ ਉਧਰਲੇ ਪਾਸੇ ਗੋਪੀ ਦਾ ਚੇਲਾ ਲਿਸ਼ਕ ਦੇ ਪਿੰਡੇ ਪੈਣ ਪੱਟਾਂ ਵਿੱਚ ਘੁੱਗੀਆਂ, ਸਾਨ੍ਹਾਂ ਵਾਲੇ ਭੇੜਾਂ ਵਿੱਚ ਤਾਕਤਾਂ ਨੇ ਗੁੱਝੀਆਂ, ਸਾਨ੍ਹਾਂ ਵਾਲੇ ਭੇੜਾਂ ਵਿੱਚ ਨੌਜਵਾਨ ਸੈੱਟ ਹੋ ਕੇ ਆਇਆ, ਇਹਨੂੰ ਵੀ ਮੋਟਰਸਾਈਕਲ ਮਿਲੇ ਆ। ਬਾਜੂ ਖੁਸ਼ ਹੋ ਗਿਆ, ਕਹਿੰਦਾ ਵੀ ਸਾਡਾ ਪੱਠਾ ਹੁਣ ਸੈੱਟ ਹੋ ਗਿਆ, ਹੁਣ ਨਹੀਂ ਲਈਦੇ। ਉਧਰ ਲਾਲਪੁਰੀਆ ਸਾਨ ਜੱਟ ਥੱਬੇ ਥੱਬੇ ਦੇ ਪੱਟਾਂ ਵਾਲਾ, ਹਾਏ ਓ ਰੱਬਾ, ਦੋ ਬੰਦੇ ਜੋੜ ਕੇ ਬਣਾਇਆ, ਦੋ ਬੰਦੇ।
ਗੁਰਦਾਸ ਮਾਨ ਕਬੱਡੀ ਦਾ ਕਬੱਡੀ ਪਾ ਗਿਆ ਕਿ ਦੁਸ਼ਮਣ ਦੀ ਥਾਲੀ ਵਿੱਚ ਕਦੇ ਖਾਣਾ ਖਾਈਏ ਨਾ, ਆਓ ਭੈਣ ਯਾਰ ਦੀ ਨਾਲ ਕਦੇ ਵੀ ਯਾਰੀ ਲਾਈਏ ਨਾ। ਯਾਰ ਕਿ ਸੁਖਿਆ ਜਦੋਂ ਜਵਾਨੀ ਆਉਂਦੀ ਹੈ।
ਕਿ ਪੈਂਦੇ ਦਿਸਣ ਪਟਾਕੇ ਸੁਖਿਆ ਜਦੋਂ ਜਵਾਨੀ ਆਉਂਦੀ ਹੈ। ਆਓ ਗੋਰਾ ਗੜੇ ਪਰਿਵਾਰ ਦਾ ਖਿਡਾਰੀ ਪਿੰਡ ਰਾਜੋਗਿਆਂ ਵਾਲਾ, ਆਓ ਕਿਤੇ ਵੱਧ ਕੇ ਕਬੱਡੀ ਪਾ ਗਿਆ, ਝੁੱਕ ਕੇ ਕਬੱਡੀ ਪਾ ਗਿਆ। ਹੁਣ ਚਾਰਾਂ ਦੇ ਉੱਪਰ ਦੇਖਾਂਗੇ ਇਧਰਲੇ ਪਾਸੇ, ਆਓ ਕਹਿੰਦੇ ਪੰਗਾਲੇ ਵਾਲੇ ਸੁੱਖ ਨਾਲ ਟੱਕਰ ਆ। ਸ਼ਮਸ਼ੇਰ ਕਬੱਡੀ ਪਾਉਣ ਦੇ ਲਈ ਤਿਆਰ ਹੈ।
ਉਧਰਲੇ ਪਾਸੇ ਸਿਕੰਦਰ ਇਟਲੀ ਤੇ ਪਲਵਿੰਦਰ ਇਟਲੀ। ਭਰਾ ਕਹਿੰਦੇ, ਮੈਂ ਕਿਹਾ ਰੇਡ ਤੇ ਲਾਉਣੇ ਆ, ਕਹਿੰਦੇ ਨਹੀਂ, ਆਪਾਂ ਮੁੰਡੇ ਦਾ ਸਨਮਾਨ ਕਰਨਾ ਹੈ। ਆਓ ਸਾਹਮਣੇ ਇਧਰਲੇ ਪਾਸੇ ਬਾਜੂ ਹੁਣਾਂ ਦਾ, ਆਹ ਚੇਲਾ ਅੰਬੇ ਉਹਨਾਂ ਦਾ ਜੋਟੀਦਾਰ, ਪਾਉਂਦਾ ਕਬੱਡੀਆਂ ਚੜ ਚੜ ਕੇ, ਪਾਉਂਦਾ ਕਬੱਡੀਆਂ ਚੜ ਚੜ ਕੇ, ਪਾਉਂਦਾ ਕਬੱਡੀਆਂ। ਆ ਵੀ ਨਿਊਜ਼ੀਲੈਂਡ ਖੇਡਿਆ, ਆ ਵੀ ਨੌਜਵਾਨ ਨਿਊਜ਼ੀਲੈਂਡ ਖੇਡਿਆ, ਇਹ ਵੀ ਮੇਲੇ ਹੀ ਬਣਾਉਂਦਾ। ਤੋਤਿਆ, ਜਿਹੜੇ ਹਿਸਾਬ ਨਾਲ ਤੂੰ ਚੱਲਦਾ, ਜੱਟੀ ਦੇ ਪਕਾਏ ਹੋਏ ਖਾਲੀ ਨਾਨ ਵੇ। ਜੱਟਾ, ਜਿਹੜੇ ਹਿਸਾਬ ਨਾਲ ਤੂੰ ਚੱਲਦਾ, ਜਫੇ ਭਰਦੇ ਕਰਮ ਨਿਊਜ਼ੀਲੈਂਡ ਵਾਲਾ ਆ ਯੂਰਪ ਖੇਡਿਆ, ਪੇਚਾ ਦੋਵਾਂ ਦੇ ਦਰਮਿਆਨ ਵੱਡਾ। ਹੇ ਬੱਲੇ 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 ਬੱਲੇ, ਖੜਕਾ ਦੜਕਾ, ਖੜਕਾ ਦੜਕਾ, ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ।
ਆਓ
ਮੈਂ ਤਾਂ ਡਰਦੀ ਸੀ।
ਆਓ ਕਹਿੰਦੇ ਖੇਡ ਮੈਦਾਨ ਅੰਦਰ ਇਧਰ ਘੜਕੇ ਵਾਲੇ ਗਰਮ ਵਾਲੇ ਦੇ ਕੱਪ ਦੀ ਰਿਕਵੈਸਟ ਹੈ। ਅੱਜ ਨੌਜਵਾਨ ਨੇ ਕੱਲ 5100 ਜਿੱਤਿਆ ਹੈ। ਆਓ ਗੱਲ ਕਹਿੰਦੇ
ਲਓ ਸਾਹਮਣੇ ਇਧਰਲੇ ਪਾਸੇ ਨਵੇਂ ਪਿੰਡੀਆ, ਪੱਟਾਂ ਤੋਂ ਪੱਟੀ ਨੂੰ ਉੱਪਰ ਚੱਕਿਆ, ਨਿੱਕਰ ਨੂੰ ਸੈੱਟ ਕੀਤਾ, ਮੁੜਕਾ ਚਾਉਂਦਾ, ਗੋਰਾ ਨਿਸ਼ੋਰ ਰੰਗ ਹੈ। ਜਦ ਲੋਹੇ ਨੂੰ ਲੋਹਾ ਕੱਟਦਾ, ਫਿਰ ਭਾਂਬੜ ਪੈਣ ਚੰਗਿਆੜਿਆਂ ਦੇ। ਆ ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦੇ ਨਹੀਂ ਹੋ ਕੇ ਲਲਕਾਰਿਆਂ ਦੇ। ਜੱਜ ਨਦੌਰ ਵਾਲਾ, ਜੱਜ ਨਦੌਰ ਵਾਲਾ, ਨਦੌਰ ਦੇ ਵਿੱਚੋਂ ਵੀ ਜਦੋਂ ਗੱਡੀ ਤੁਰਦੀ ਹੈ, ਦੋ ਸਟਾਰ ਚੜ੍ਹਦੇ ਐ। ਉਹ ਜੱਜ ਤੇ ਨਿੱਕੂ Frandipuria ਟੁੱਟ ਕੇ ਲੱਗਿਆ। ਉਹ ਰੁੱਬੀ ਭਰਾਵਾਂ ਨੂੰ ਪਤਾ ਸਾਡਿਆਂ ਨੂੰ, ਇਹ ਉੱਥੇ ਰਹਿੰਦੇ ਆ, ਇਹ ਗੱਡੀਆਂ ਇੱਥੇ ਨਹੀਂ ਚੱਲਦੀਆਂ, ਇਹ ਬਾਹਰ ਹੀ ਚੱਲਦੀਆਂ। ਇਹਦਾ ਭਰਾਵਾਂ ਨੇ ਪਿਆਰ ਨਾਲ ਸਨਮਾਨ ਦਿੱਤਾ, ਕਹਿੰਦੇ ਵੀ ਵੱਡਾ ਮੱਲ ਤੇ ਗੱਡੀ
ਭਰਾਵਾਂ ਨੇ ਕੀਤਾ ਹੈ। ਆਓ ਰੋਬੀ ਕੋਨ ਕਹਿੰਦੇ ਵੀ ਪੂਰੇ 1 ਕਰੋੜ ਦੀ ਗੱਡੀ ਹੈ। ਆਓ ਸਾਡੇ NRI ਭਰਾਵਾਂ ਨੇ ਦਿੱਤੀ ਹੈ। ਆਪਾਂ ਧੰਨਵਾਦ ਕਰਦੇ ਮਾਣ ਦਿੰਦੇ ਸਾਡੀ ਖੇਡ ਕਬੱਡੀ ਨੂੰ। ਆਓ ਤੱਕਦੇ ਇਧਰਲੇ ਪਾਸੇ ਗੱਡੀ ਦੀ ਪੈਂਦੀ।
ਭਾਂਗੇ ਵਾਲਾ, ਭਾਂਗੇ ਵਾਲਾ ਕੀ, ਭਾਂਗੇ ਵਾਲਾ ਕੀ ਕਰ ਗਿਆ। ਜਰਮਨ ਮਸਕਨ ਸਾਡਾ ਵੀਰ ਜਰਮਨ ਮਸਕਨ ਚ ਕਬੱਡੀ ਕਬੱਡੀ ਕਰਦਾ ਹੈ। ਤੋਤਿਆ, ਬਾਜੂ ਦਾ ਚੇਲਾ ਹੁਣ ਸੈੱਟ ਹੈ। ਸੁਰ ਸਿੰਘਿਆ ਕਾਸ਼, ਇਹ ਮੋਟਰਸਾਈਕਲ ਜਿੱਤਦਾ ਰਿਹਾ। ਸੱਟ ਪੇਟ ਵੱਜਦੀ ਹੈ, ਸੈੱਟ ਹੋਣਾ ਬੜਾ ਮੁਸ਼ਕਲ ਹੋ ਜਾਂਦਾ, ਡਬਲ ਮਿਹਨਤਾਂ ਕਰਨੀਆਂ ਪੈਂਦੀਆਂ, ਡਬਲ ਖੁਰਾਕਾਂ ਖਾਣੀਆਂ ਪੈਂਦੀਆਂ। ਲਾਲਪੁਰੀਆ, ਉਹ ਵੱਡਾ ਮੱਲ, ਵੱਡਾ ਯੋਧਾ ਸਾਡੀ ਖੇਡ ਕਬੱਡੀ ਦਾ, ਕਾਰਜ ਦੇ ਨਾਲ ਟੱਕਰ ਹੈ ਮਸਤ ਗੜੀਏ ਦੇ ਨਾਲ। ਹੇ ਹਾਏ ਓ ਰੱਬਾ, ਕਰ ਜਾ, ਹਟ ਜਾ, ਕਾਰ ਜਾ, ਹਟ ਜਾ, ਚੱਲਦੀ ਰੇਲ ਤੇ ਚੜਨ ਦੀ ਕੋਸ਼ਿਸ਼ ਨਾ।
ਆ ਗਿਆ। ਆਓ ਖੇਡ ਮੈਦਾਨ ਅੰਦਰ ਇਧਰਲੇ ਪਾਸੇ ਐਨ ਚਾਰਾਂ ਦੇ ਉੱਪਰ ਕਬੱਡੀ ਪਾ ਗਿਆ ਕਿ ਉਹ ਗੱਭਰੂ ਛਾ ਜਾਂਦੇ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਚੋਰ ਜਵਾਨੀ ਦਾ। ਆਓ ਲੈ ਜਾਣ ਭਰਿਆ ਮੇਲਾ ਲੁੱਟ ਕੇ, ਏਰੀਆ ਦੇ ਘੋੜੇ ਨੇ। ਆਓ ਮਿੱਤਰੋ ਕਰੀ ਜਾਂਦੇ ਨੇ ਮਨਮਾਨੀ।
ਚੋਟੀ ਦਾ ਹਾਲ ਆ ਗਿਆ, ਧੰਨ ਧੰਨ ਕਰਵਾ ਗਿਆ। ਉਧਰਲੇ ਪਾਸੇ ਅਗਲੀ ਰੇਲ ਗੋਰੇ ਕੜੇ ਦੀ ਹੈ, ਗੋਰੇ ਕੜੇ ਦੀ ਰੇਡ ਹੈ। ਕਾਂਗੇ ਵਾਲਿਓ, ਆ ਵੀ ਮੱਲ ਹੈ, ਵੱਡਾ ਸਾਡੇ ਇਲਾਕੇ ਦਾ ਤੇ ਕਾਲਜ ਚ ਵੀ ਜਾਂਦੇ ਆ। ਪਰ ਇਧਰਲੇ ਪਾਸੇ ਭੰਗਾਲੇ ਵਾਲੇ ਨੇ ਇਹ ਸੀਜ਼ਨ ਪਹਿਲਾਂ ਪਹਿਲਾਂ ਕਰਵਾਈ ਹੈ, ਪਹਿਲਾਂ ਪਹਿਲਾਂ ਕਰਵਾਈ ਹੈ, ਇਹ ਪਹਿਲਾਂ ਪਹਿਲਾਂ ਕਰਵਾਈ ਹੈ।
ਦੁਨੀਆ ਦੇ ਵੱਡੇ ਮੱਲ ਪੁੱਜੇ ਐ ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਸਦਾ ਪੰਪ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਆਓ ਜੰਗ ਜਾਰੀ ਹੈ ਦੋਨੋਂ ਟੀਮਾਂ ਦੇ ਦਰਮਿਆਨ। ਆਓ ਕਹਿੰਦੇ ਟੰਬਾ ਖੜਕੀ ਜਾਂਦਾ ਹੈ, ਆਓ ਜੱਫੇ ਲੱਗੀ ਜਾਂਦੇ ਐ। ਆਕਾਸ਼ ਮੁੰਡਾ ਮੇਲੇ ਲੁੱਟਦਾ ਹੈ, ਇਹ ਵੀ ਮੁੰਡਾ ਮੇਲੇ ਲੁੱਟਦਾ ਹੈ, ਆਓ ਮੇਲੇ ਬਣਾਉਂਦਾ ਹੈ, ਜਿੱਥੇ ਖੇਡਦਾ ਹੈ, ਆਓ ਸਿਰਾ ਕਰਾਉਂਦਾ ਹੈ। ਪਰ ਆਓ ਦੇਖਦੇ ਇਧਰਲੇ ਪਾਸੇ ਐਨ ਭੰਗਾਲੇ ਵਾਲਾ ਸੁੱਖ, ਉਹ ਟੱਕਰ ਦੀ ਗੱਲ ਕਰਦਾ ਖੇਡ ਮੈਦਾਨ ਅੰਦਰ। ਕਬੱਡੀ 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 ਕਬੱਡੀ।
ਪਾਸੇ ਬਲਕਾਰ ਸਿੰਘ ਜੀ ਤੇ ਬੱਬੂ ਠੱਠੀਆਂ, ਬਹੁਤ ਵੱਡਾ ਪਿਆਰ ਮੇਰੇ ਲਈ ਹੈ। ਕਹਿੰਦੇ 1000 ਮੰਨੇ ਦੀਆਂ ਤਿੰਨਾਂ ਤੇ ਲਾ ਦੇ। ਗੁਰਜੰਟ ਨੇ ਤਾਂ ਚੇਪੀ ਕੱਢ ਦਿੱਤੇ ਆ ਭਰਾ ਨੇ। Sukhewal ਵਾਲੇ ਨੇ ਕਹਿੰਦੇ 5000 ਲਾ ਦੇ ਮੰਨੇ ਦੀਆਂ ਤਿੰਨਾਂ ਤੇ। ਤੇ ਉਧਰਲੇ ਪਾਸੇ ਹੁਣ ਬਣੂ ਮੇਲਾ। Sukhewal ਵਾਲੇ ਵੀ ਘਰ ਫੂਕ ਤਮਾਸ਼ਾ ਦੇਖਦੇ ਆ, ਘਰ ਫੂਕ ਤਮਾਸ਼ਾ ਦੇਖਦੇ ਆ। ਜੀਵਨ ਜੀਵਨ Frandipuria ਨਾਲ ਕਾਂਗੇ ਵਾਲਾ ਤਿਆਰ, ਕਾਂਗੇ ਵਾਲਾ ਤਿਆਰ, ਕਾਂਗੇ ਵਾਲਾ ਤਿਆਰ।
ਆਓ ਬੇਸ਼ੱਕ ਕਹਿੰਦੇ ਵੀ ਖੇਡ ਮੈਦਾਨ ਅੰਦਰ Frandipuria ਜੱਫਾ ਲਾਵੇ ਤੇ 1000, ਪਰ ਆਹ ਦੇਖਦੇ ਇਧਰਲੇ ਪਾਸੇ
ਏ ਆ ਕੀ ਬਣ ਗਿਆ, ਆ ਕੀ ਬਣ ਗਿਆ, ਤਾਂ ਜੱਫੀਆਂ ਪੈ ਉਹ ਸੋਹਣਿਆ। ਗੁਰਪ੍ਰੀਤ ਕੈਨੇਡਾ ਕਹਿੰਦਾ Frandipuria ਜੱਫਾ ਲਾਵੇ 1000। ਨੋਨਾ ਭਰਾ ਕਹਿੰਦਾ 500 ਆਪਣੇ ਵੱਲੋਂ 1500। ਸੋਕਿਆ 1000 ਤੋਂ ਬੋਲਿਆ, ਦੱਸੀ ਕਿਹੜੇ ਭਰਾ ਵੱਲੋਂ ਹੈ?
ਆਓ ਸੈਂਟੀ ਕਹਿੰਦੇ ਅਮਰੀਕਾ ਵਾਲਾ ਕਹਿੰਦਾ ਵੀ 1000 ਮੇਰੇ ਵੱਲੋਂ ਕਹਿ ਦਿਓ। ਆਓ ਕਹਿੰਦੇ ਕੁੱਲ ਮਿਲਾ ਕੇ
ਏ ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ। ਆਉਣੋ ਨਾ ਫਿਰ ਗੱਲ ਉਹ ਹੋ ਜਾਣੀ ਸੀ ਪਿੰਦਿਆ। ਮੋਗੇ ਦੇ ਬਾਈਪਾਸ ਕੁੜੇ ਆਏ ਨਾ ਸਮਝ ਪਤੰਦਰ ਦੇ, ਜਾਣਾ ਸੀ ਕੋਟਕਪੂਰੇ ਨੂੰ ਤੇ ਪੈ ਗਏ ਰਾਹ ਜਲੰਧਰ ਦੇ, ਪੈ ਗਏ ਰਾਹ ਜਲੰਧਰ ਦੇ। ਹੁਣ ਵੀ ਕਿੱਥੋਂ ਮੁੜਨਾ ਇਹ ਪਤਾ ਨਹੀਂ ਕੀ ਜੰਮ ਪਾਤਾ ਸਰਕਾਰਾਂ ਨੇ। ਇੱਕ ਹੋਰ ਵੱਡਾ ਰੋਡ ਕੱਢੀ ਜਾਂਦੇ ਆ, ਕਹਿੰਦੇ ਕੱਟ ਹੈ ਹੀ ਕਿਤੇ ਨਹੀਂ, ਕੱਟ ਹੈ ਹੀ ਕਿਤੇ ਨਹੀਂ। ਵੱਡੇ ਭਰਾਵਾਂ ਦੀ
ਜੱਫਾ ਜੱਫਾ।
ਯਾਰੀ ਹੈ ਸੋਨੂ, ਪਾਣੀ ਧਾਣੀ ਦੀ ਬੋਤਲ ਦੇ ਦੇ ਮੰਨੇ ਨੂੰ, ਇਹਨੂੰ ਕਹਿਣਾ ਵੀ ਪੀਲਾ ਘੁੱਟ ਪਾਣੀ ਤੇ ਸ਼ੇਰਾ ਹੋ ਜਾ ਤਗੜਾ। 7000 ਲੱਗ ਗਿਆ ਈ, ਪਤਾ ਨਹੀਂ ਹੋਰ ਕਿੰਨੇ ਲੱਗ ਜਾਣੇ, ਪਰ ਇਧਰਲੇ ਪਾਸੇ ਲੱਭੇ 26।
26.5 Sur Singh ਦੇ।
ਇੱਕ ਹੋਲਡ ਹੈ ਫਰੰਦੀਪੁਰ ਦੇ ਪੁਆਇੰਟ ਨੇ 17, ਇੱਕ ਹੋਲਡ ਹੈ।
17 ਦਾ 26.5।
ਚੱਲਦਾ ਮੁਕਾਬਲਾ ਚੋਟੀ ਦਾ। ਹੱਲੇ ਤਾਂ ਜੱਟ ਉੱਡਿਆ। ਹੁਣ ਕੱਢ ਲੈ ਰੜਕਾਂ ਪਿਛਲੀ ਰੇਡ ਦੀਆਂ, ਹੁਣ ਕੱਢ ਲੈ ਰੜਕਾਂ ਪਿਛਲੀ ਰੇਡ ਦੀਆਂ, ਹੁਣ ਕੱਢ ਲੈ ਰੜਕਾਂ, ਹੁਣ ਕੱਢ ਲੈ ਰੜਕਾਂ, ਹੁਣ ਕੱਢ ਲੈ ਰੜਕਾਂ ਪਿਛਲੀ ਰੇਡ ਦੀਆਂ। ਹੋ ਸਾਹਮਣੇ ਤੇ ਪਾਸੇ ਮੈਂ ਤੱਕਦਾ, ਮੰਨਿਆ ਠੰਡਾ ਨਾ ਹੋ ਜੀ ਜੱਟਾ, ਪਾਣੀ ਧਾਣੀ ਪੀ ਲਾ। 7000 ਲੱਗਾ ਈ ਤਿੰਨਾਂ ਤੇ, 7000 ਲੱਗਾ ਈ। 2500 ਫਰੰਦੀਪੁਰੀਏ ਭਰਾ ਤੇ ਵੀ ਲੱਗਾ। 2500, 2500, 2500, 2500। ਪੰਜਾਬੀ ਵੀਰਿਓ, ਆ ਮੁੰਡਾ ਵੀ ਕਰਮਾ ਨਿਊਜ਼ੀਲੈਂਡ ਦੀਆਂ ਗਰਾਊਂਡਾਂ ਦਾ ਸ਼ਿੰਗਾਰ ਹੈ। ਆ ਕਾਲੀਆਂ ਗਰਾਊਂਡਾਂ ਦੇ ਵਿੱਚ ਖੇਡਿਆ ਤੇ ਨੌਜਵਾਨ ਨੇ ਧੰਨ ਧੰਨ ਕਰਵਾਈ ਹੈ। ਆ ਕਾਲੀਆਂ ਗਰਾਊਂਡਾਂ ਦੇ ਵਿੱਚ ਖੇਡਿਆ, ਧੰਨ ਧੰਨ ਕਰਵਾਈ ਹੈ, ਪਰ ਤੋਤਾ ਰੰਚ ਰਾਣੀ ਵਾਲਾ ਪਿੰਡ ਵਾਲਾ ਖੇਡ ਮੈਦਾਨ ਦੇ ਵਿੱਚ ਕਰਵਾਊ ਧੰਨ ਧੰਨ। ਹੇ ਤੋਤਾ ਪਟਾਕੇ ਪਾਉਂਦਾ ਤੋਤਿਆ।
ਤੋਤਾ ਰਾਣੀ ਵਾਲਾ ਪਿੰਡ ਵਾਲਾ ਆ ਵੀ ਘੜਕੇ ਵਾਲਿਆ ਪਾ ਕਬੱਡੀ। ਆਓ ਵੇਚੇ ਪੈ ਗਏ ਨਾਲ ਬਗਾਨੇ, ਪਤਾ ਲੱਗਦਾ ਵਿੱਚ ਮੈਦਾਨੇ ਯਾਰ ਖੁਰਾਕਾਂ ਖਾਧੀਆਂ ਨੇ। ਆ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ, ਆਹ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਹੈਪੀ ਕਹਿੰਦੇ ਸਭਰਾ ਵਾਲਾ ਇੱਕ ਕੰਨੀ ਦੇ ਐ, ਇੱਕ ਕੰਨੀ ਕਹਿੰਦੇ ਹਿਮਾਲਿਆ ਪਰਬਤ ਨੇ
ਰੁਪਿਆ ਸ਼ੇਰਿਆ ਪਾਣੀ ਪੇਟੀਆਂ ਲਾਈਆਂ ਸੁੱਖੇ ਵਾਲਿਆਂ ਕੋ। ਸੁੱਖੇ ਵਾਲਾ ਕੱਢਿਓ ਹਾਂ ਸਰਪੰਚੋ, ਕੱਢਿਓ ਪੇਟੀ। ਮੈਂ ਕਮੇਟੀ ਨੂੰ ਕਹਿੰਦਾ ਵੀ ਕੱਢਿਓ ਪਾਣੀ ਦੀ ਪੇਟੀ, ਦਈਏ ਪਲੇਅਰਾਂ ਨੂੰ। ਆਹ ਦਈਏ ਪਲੇਅਰਾਂ ਨੂੰ। ਇਧਰਲੇ ਪਾਸੇ ਪਾਣੀ ਸਾਫ ਸੁਥਰਾ ਹੀ ਭਰਾਵਾਂ ਨੇ ਲਿਆਂਦਾ। ਆਹ ਇਧਰਲੇ ਪਾਸੇ ਕਿ ਦੁੱਲਿਆ ਵੇ ਟੋਕਰਾ ਚਕਾਈ ਆਣ ਕੇ, ਟੋਕਰੇ 'ਚ ਭਾਰ ਲਿਓ ਹੈਗਾ ਸੱਖਣਾ, ਚੱਕਿਆ ਨਹੀਂ ਜਾਂਦਾ ਵਿੱਚ ਚਕਾ ਦੇ ਮੱਖਣਾ। ਆਹ ਜੱਗ ਤੋਂ ਜਾਏਗਾ ਜਵਾਨੀ ਮਾਣ ਕੇ, ਦੁੱਲਿਆ ਵੇ ਟੋਕਰਾ ਚਕਾਈ ਆਣ ਕੇ। ਪਰ ਆ ਹੈਪੀ ਹੈਪੀ ਹੈਪੀ
ਇੱਧਰ ਕੀਤੇ ਐ। ਆਓ ਕਹਿੰਦੇ ਇਧਰਲੇ ਪਾਸੇ ਫਤਿਹਪੁਰੀਆ ਬਾਊ ਖੇਡ ਮੈਦਾਨ ਅੰਦਰ ਹੈ। ਆਓ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਚਾਰਾਂ ਦੇ ਵਿੱਚ ਹੁਣ ਦੇਖਾਂਗੇ ਕਿਹੜਾ ਨੌਜਵਾਨ ਬੱਲੇ ਬੱਲੇ ਕਰਾਊਗਾ। ਆਓ ਬਲੇਰ ਪਿੰਡ ਦਾ ਚੀਤਾ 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 ਚੀਤਾ
ਛੀਤਾ ਬਲੇਰ, ਲੰਮੀ ਰੇਸ ਲੰਮੀ। ਧੰਨਵਾਦ ਇਸ ਨਗਰ ਦਾ, ਇਸ ਇਲਾਕੇ ਦਾ ਵਧੀਆ ਖਿਡਾਰੀ ਹੈ ਬੱਬੂ, ਸਾਡੇ ਕੋਚ ਸਾਹਿਬ ਦਾ ਧੰਨਵਾਦ ਹੈ। ਠੱਠੀਆਂ ਦਾ ਮੇਲਾ ਵੀ ਆਉਣ ਵਾਲਾ, ਪਰ ਆ ਲੋਕ ਮੈਨੂੰ ਲੱਗਦਾ ਹੋਣ ਲੱਗ ਗਿਆ। ਹੁਣ ਤਾਂ ਲੋਕ ਹੀ ਲੱਗ ਗਿਆ, ਹੁਣ ਤਾਂ ਲੋਕ ਹੀ ਲੱਗ ਗਿਆ। ਇਹ ਜਲਾਲਪੁਰੀਏ ਵਾਲਾ ਲੋਕ ਆ, ਇਹ ਜਲਾਲਪੁਰੀਏ ਵਾਲਾ ਲੋਕ ਆ, ਇਹ ਨਹੀਂ ਟੁੱਟਣਾ। ਇਹ ਮੀਰਾ ਕੋਟੀਆ ਸੁੱਕਿਆ ਖਿੱਚਦੇ ਕੰਮ ਨੂੰ ਮੇਲਾ ਤਗੜਾ।
ਲਾ ਸ਼ਮਸ਼ੇਰ ਕਹਿੰਦੇ ਮੀਰਾ ਕੋਟੀਆ। ਆਓ ਕਹਿੰਦੇ ਖੇਡ ਮੈਦਾਨ ਅੰਦਰ ਅੰਮ੍ਰਿਤਸਰੀਆ ਮੁੰਡਾ ਵੱਧ ਕੇ ਕਬੱਡੀ ਪਾ ਗਿਆ। ਆਹ ਦੇਖਦੇ
ਜੱਟਾ 7000 ਆ ਜਾਣਾ। ਪਾ ਦੇ ਜੋੜ ਜੋੜ ਕੇ, ਪਾ ਦੇ ਜੋੜ ਜੋੜ ਕੇ। ਸੋਨੂੰ ਕਹਿ ਦੇ, ਕਹਿ ਦੇ। ਪਰ ਇੱਧਰ ਵੀ ਨਿੱਕਾ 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 ਹੈ, ਨਿੱਕਾ ਹੈ, ਨਿੱਕਾ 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 ਭੱਜਦਾ ਜਾਂਦਾ, ਪਰ ਕਿੱਥੋਂ ਭੱਜਣ ਦਿੰਦਾ, ਪਰ ਇਹ ਕਿੱਥੋਂ ਭੱਜਣ ਦਿੰਦਾ।
ਓਏ
ਮੈਂ ਪਹਿਲਾਂ ਗਿਆ, ਇਹਨੇ ਢੇਰੀਆਂ ਤੋਂ ਖਈ ਖਈ ਲਿਆਉਣੇ ਆ।
ਆਓ ਇਹਨੇ
ਇਹਨੇ 1000 ਭਰਾ ਨੇ ਇਕੱਲੇ ਲਾਇਆ ਤੇ ਮਨਜਿੰਦਰ ਅਮਰੀਕਾ, ਬਹੁਤ ਵੱਡਾ ਧੰਨਵਾਦ ਭਰਾਵਾਂ ਦਾ। ਲਓ ਮਿਸ਼ਰਪੁਰੀਆ ਖੇਡ ਮੈਦਾਨ ਦੇ ਵਿੱਚ ਝੂਲ ਝੂਲ ਕੇ ਤੁਰਦਾ, ਝੂਲ ਝੂਲ ਕੇ ਤੁਰਦਾ। ਕੈਂਚੀ ਕੈਂਚੀ, ਗਿੱਟਾ ਗਿੱਟਾ, ਹੇ ਉੜਦੀ ਧੂੜ, ਬੱਲੇ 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 ਬੱਲੇ, ਵਾਹ ਉਹ ਮੁੰਡਿਆ।
ਆਓ
ਲਲਕਾਰਾ ਲਲਕੂਰਾ ਜਾ, ਮਾਰ ਦਿਓ ਲਲਕਾਰਾ ਲਲਕੂਰਾ ਜਿਹਾ।
ਆਓ ਗੁੱਟ ਫੜ ਜੜਦੀ ਕੈਂਚੀ ਦੇ ਪਕੜ ਬਣਾ ਲੈ ਪੱਟਾਂ ਦੀ। ਆਓ ਮੁੰਡਿਆ ਡੰਡ ਬੈਠਕਾਂ ਲਾ ਲੈ, ਕੌਡੀ ਹੋ ਗਈ ਲੱਖਾਂ ਦੀ। ਮੁੰਡਿਆ ਡੰਡ ਬੈਠਕਾਂ ਲਾ ਲੈ
ਮੇਲਾ ਅੱਜ ਮੇਲਾ ਬਣਾਤਾ ਮੁੰਡੇ ਨੇ, ਮੇਲਾ ਬਣਾ। ਸਾਹਮਣੇ ਇਧਰਲੇ ਪਾਸੇ ਪਾਓ ਖੱਬੇ ਸੱਬੇ ਦੇ ਪੱਟਾਂ ਵਾਲਾ, ਚੱਕੀ ਦੇ ਪੁੜ ਜਿੱਡੀ ਛਾਤੀ ਹੈ ਕਿ ਚੱਕੀ ਦੇ ਪੁੜ ਜਿੱਡੀ ਛਾਤੀ, ਜਿਗਰੇ ਗਾਡਰ ਨੇ, ਜੂਝ ਜੂਝ ਕੇ ਹੰਦਿਆਂ ਨੂੰ ਟੱਚ ਕਰਦੇ ਬਾਰਡਰ ਨੇ। ਕਿ ਸੀਪਲ ਪਿਆਰ ਆਪਾਂ ਸਤਿਕਾਰ ਕਰਦੇ ਹਾਂ ਸਰਦਾਰ ਦਰਬਾਰ ਸਿੰਘ ਜੀ ਸਰਪੰਚ ਦਾ, ਪਰ ਕਬੱਡੀ ਦੇ ਗਰਾਊਂਡ ਵਿੱਚ ਬੱਲੇ ਬੱਲੇ ਹੀ ਹੋਈ ਜਾਂਦੀ ਹੈ, ਬੱਲੇ ਬੱਲੇ ਹੀ ਹੋਈ ਜਾਂਦੀ ਹੈ, ਬੱਲੇ ਬੱਲੇ ਹੋਈ ਜਾਂਦੀ ਹੈ। ਏ ਭੰਗਾਲੇ ਵਾਲਾ, ਭੰਗਾਲੇ ਵਾਲਾ, ਭੰਗਾਲੇ ਵਾਲਾ ਸਾਂਭਿਆ ਸਰੀਰ ਹੱਦੇ ਨਜ਼ਦੀਕ, ਏ ਖਿੱਚ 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 ਖਿੱਚ।
ਆਓ
ਕਬੱਡੀ ਦੇ ਗਰਾਊਂਡ ਵਿੱਚ ਉੜਦੀ ਮਾਂ ਮਿੱਟੀ ਦੀ ਧੂੜ ਕਿ ਕੰਬਣੀ ਛਿੜਦੀ ਅਰਸ਼ ਦੇ ਤਾਰਿਆਂ ਨੂੰ, ਜਦੋਂ ਵਰਕਾ ਇਤਿਹਾਸ ਦਾ ਖੁੱਲ ਜਾਂਦਾ, ਉਹ ਧਰਤੀ ਨੂੰ ਲੋਕੀ ਪੂਜਦੇ ਨੇ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ।
ਜਿੱਥੇ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ। ਬੈਕਾਂ ਦੀ ਰਾਣੀ ਐ, ਮੇਲਿਆਂ ਖਾੜਿਆਂ ਛਿੰਝਾਂ ਦੀ ਇੱਥੇ ਰੀਤ ਪੁਰਾਣੀ ਐ। ਆਓ 23 ਫਰਵਰੀ ਪੰਜਾਬ ਤੇ ਹਰਿਆਣੇ ਦੀ ਟੱਕਰ। ਆਹ ਠੱਠਿਆਂ ਦੇ ਵਿੱਚ ਵੀ ਟੰਬਾ ਖੜਕੂਗਾ। ਆਹ ਦੇਖਦੇ ਇਧਰਲੇ ਪਾਸੇ, ਆਹ ਸੁਰ ਸਿੰਘੀਆ, ਭਾਜੋ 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 ਜੱਟਾ। ਆਹ ਕਬੱਡੀ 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 ਕਬੱਡੀ।
ਕਬੱਡੀ ਕਬੱਡੀ ਕਬੱਡੀ, ਹੇ ਭੰਗੜੇ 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 ਪੈਂਦਾ ਭੰਗੜਾ ਪੱਟਾਂ ਦੇ ਜ਼ੋਰ ਨਾਲ ਮਿੱਤਰੋ। ਉਹ ਸੁੱਖੇ ਵਾਲੇ ਹੁਣ ਤਾਂ ਮਾਰਦੇ, ਹੁਣ ਤਾਂ ਮਾਰਦੇ ਲਲਕਾਰਾ। Frandipuria ਜੱਟਾ ਤੇਰੇ ਲਈ ਵੱਡਾ ਐਲਾਨ। ਗੁਰਜੰਟ ਭਰਾ ਕਹਿੰਦਾ 10,000 ਦੇ ਤਿੰਨ ਜੱਫੇ, ਪਰ ਆ ਕੀ ਬਣ ਗਿਆ, ਆ ਕੀ ਬਣ ਗਿਆ? ਹਾਏ ਓ ਰੱਬਾ, ਹਾਏ ਓ ਰੱਬਾ, sukhewal ਦੇ ਵਿੱਚ ਅੱਜ ਧੂੜਾਂ ਹੀ ਉੱਡਦੀਆਂ, ਅੱਜ ਧੂੜਾਂ ਹੀ ਉੱਡਦੀਆਂ, ਅੱਜ ਧੂੜਾਂ ਹੀ ਉੱਡਦੀਆਂ। ਸੰਮਿਆ ਝਾਤ ਮਾਰਦਾ, ਸੰਗਤ ਉੱਥੇ ਦੀ ਉੱਥੇ ਹੀ ਆ।
ਆਓ
ਸੰਮਿਆ ਝਾਤ ਮਾਰਦਾ।
ਭੱਜਦਿਆਂ ਵੀ ਇੱਕੋ ਜਿਹੇ ਵਾਹ ਮਿੱਤਰੋ।
ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ ਧੁੰਮ ਪੈ ਗਈ sukhewal ਦੇ ਕਬੱਡੀ ਕੱਪ ਦੀ। ਉਹ ਧੁੰਮ ਪੈ ਗਈ sukhewal ਦੇ ਕਬੱਡੀ ਕੱਪ ਦੀ। ਗੁਰਜੰਟ ਸਾਡਾ sukhewal ਕਹਿੰਦਾ ਤਿੰਨ ਜੱਫੇ ਫਰੰਦੀਪੁਰੀਏ ਦੇ 10,000 ਦੇ, 10,000 ਦੇ, 10,000 ਦੇ।
ਬਲ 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 ਬਲ, ਆਈ ਆਈ ਸਦਕੇ ਹੀਰਿਆ, ਹੀਰਿਆ, ਤੇਰੇ ਵੀ ਦੀਵਾਨੇ ਕਹਿੰਦੇ ਐਂਡ ਕਰਾ ਦੇ, ਜਿਵੇਂ ਮਾਰਦਾ ਛਾਲਾਂ ਜੀਆਂ ਮਾਰਦੇ ਮਾਰਦੇ ਛਾਲਾਂ ਜੀਆਂ। ਹੇ ਪਰ ਇਧਰਲੇ ਪਾਸੇ ਆਹ ਕੀ ਮੁੰਡਾ ਕਰ ਗਿਆ? ਮੁੰਡਾ ਦੇਖ ਲੈਂਦੇ ਸੰਮਿਆ।
ਆ ਦੁਨੀਆ ਦੇ ਵੱਡੇ ਮੱਲ ਪੁੱਜੇ ਆਏ ਨੇ ਵੱਡੇ ਖੇਡ ਮੇਲੇ ਤੇ।
ਆ ਦੇਖਦੇ Frandipuria, ਤਗੜੇ ਮੱਲ ਹੈ। ਇਧਰਲੇ ਪਾਸੇ ਹੈਪੀ ਦੀ ਦੇ ਕਹਿੰਦੇ ਫੈਨ ਫੋਲੋਇੰਗ ਹੀ ਬੜੀ ਹੈ ਇੰਸਟਾਗ੍ਰਾਮ ਤੇ, ਫੈਨ ਫੋਲੋਇੰਗ ਹੀ ਬੜੀ ਦੁਨੀਆ ਦੀਵਾਨੀ ਕੀਤੀ ਹੈ। ਪਰ ਇਧਰਲੇ ਪਾਸੇ ਕਹਦੇ ਮੇਰੇ ਭਰਾ ਨੂੰ ਪਾ ਦੇ, ਕਹਦੇ ਮੰਨੇ ਨੂੰ ਪਾ ਦੇ, ਦੋ ਹੀ ਪਾ ਦੇ, ਦੋਵਾਂ ਲਈ ਦਵਾ ਦਾਂਗੇ। ਉਹ ਦੋ ਹੀ ਪਾ ਦੇ ਜੱਟਾ, ਪਾ ਦੇ ਬਾਜੂ, ਕਹਦੇ ਕਹਦੇ ਲਾਲਪੁਰੀ ਨੂੰ ਮੇਲਾ ਬਣਾ ਦੇ ਜੱਟਾ। ਆਹ ਸਾਹਮਣੇ ਇਧਰਲੇ ਪਾਸੇ ਜੀਵਨ, ਜੀਵਨ, ਜੀਵਨ ਗੋਪੀ ਦੇ 3 10,000 ਦੇ ਗੁਰਜੰਟ। ਏ ਸਾਹਮਣੇ ਬੱਲੇ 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 ਬੱਲੇ, ਭੱਜ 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 ਮਾਸੀ ਦਾ ਪੁੱਤਾ। ਕਾਂਗੇ ਵਾਲੇ ਦੇ ਖੁਸ਼ੀ ਨਾਲ ਸਾਡੇ ਗੁਰਜੰਟ ਸਿੰਘ ਭਰਾ ਅਮਰੀਕਾ ਦੇ ਕਾਂਗੇ ਵਾਲੇ ਨੂੰ, ਕਾਂਗੇ ਵਾਲਿਆ ਫੜ ਲਾ ਜੱਟਾ। ਇਹ ਮਾਝੇ ਵਾਲੇ ਦਰਿਆ ਦਿਲ ਇਨਸਾਨ ਹੈ। ਇਹਨਾਂ ਨੂੰ ਕਹਿ ਦਈਏ ਨਾ ਮੈਨੂੰ ਦੇ ਦਿਓ ਮਾਇਆ ਦੇ, ਕਹਿੰਦੇ ਦੇ ਦਿਓ, ਜੱਫੇ ਜੱਫੇ ਦੇ ਉਤਰੇ ਹੀ ਫੜਾ ਦਿਓ। ਪਰ ਉਧਰਲੇ ਪਾਸੇ ਕਹਿੰਦੇ ਨਾਲ ਫਰੰਦੀਪੁਰੀਏ ਭਰਾ ਦੇ 10,000, 10,000। ਹੇ ਬੱਲੇ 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 ਬੱਲੇ, ਸੰਮੇ ਘੁੰਮਣ, ਸੰਮੇ ਘੁੰਮਣ।
ਤੇਰੀ ਸਿੱਧਿਆ ਲਾਓ ਜਫਾ ਜਾਂ ਕਹਦੇ ਧੋਦੇ ਰੇਂਜਰ ਰਾਣੀ ਵਾਲਾ ਪਿੰਡ ਵਾਲੇ ਨੂੰ। ਹੁਣ ਕਿਹੜਾ ਨੌਜਵਾਨ ਬੱਲੇ ਬੱਲੇ ਕਰਾਵੇਗਾ? ਉਹ ਗੱਲ ਸਮੇਂ ਦੀ ਹੈ।
ਗੁਰਜੰਟ Sukhewal, ਬਹੁਤ ਵੱਡਾ ਧੰਨਵਾਦ ਭਰਾਵਾਂ ਦਾ। ਬਲਕਾਰ ਤੇ ਬੰਬੀ ਠੱਠੀਆਂ ਕਹਿੰਦੇ ਆ ਆਪਾਂ 7000 ਮੰਨੇ ਦੀਆਂ ਦੋ ਕਰ ਦਈਏ, ਦੋ ਹੀ ਕਹਿੰਦੇ ਕਰਦੇ ਸੰਗਿਆ, ਤੇਰਾ ਕਹਿਣਾ ਨਹੀਂ ਮੋੜਨਾ, ਤੂੰ ਆਪਣਾ ਨਿੱਕਾ ਵੀਰ ਹੈ, ਤੇਰਾ ਕਹਿਣਾ ਨਹੀਂ ਮੋੜਨਾ। ਮੰਨਿਆ ਦੋ ਕਰਾਤੀਆਂ ਈ ਮੈਂ, ਹੁਣ ਨਾ ਮੋੜੀ, ਹੁਣ ਨਾ। ਭਾਲਾ ਬੋਲਾ ਠੱਠਾ ਇੰਗਲੈਂਡ, ਕੈਂਠਿਆਂ ਵਾਲਾ ਪ੍ਰਮੋਟਰ ਤੇ ਜੋਬਨ ਇੰਗਲੈਂਡ ਰਟਾਲ, ਉਹ ਵੀ ਲਾਈਵ ਤੱਕੀ ਜਾਂਦੇ ਆ। ਬਹੁਤ ਬਹੁਤ।
ਲਓ ਮੈਚ ਕਹਿੰਦੇ ਅੰਤਮ ਪਲਾਂ ਵੱਲ ਵਧਦਾ ਜਾ ਰਿਹਾ ਹੈ। ਆਓ ਕੱਕ ਨੇ ਖੇਡ ਮੈਦਾਨ ਅੰਦਰ ਜੱਜ ਨੇ ਕਹਿੰਦੇ ਉਡਾਨ ਭਰਤੀ ਹੈ। ਨਦੌਰ ਪਿੰਡ ਵਾਲੇ ਦੀ ਕਬੱਡੀ। ਆਓ ਕਬੱਡੀ ਕਬੱਡੀ ਕਬੱਡੀ, ਭੰਗਾਲੇ ਵਾਲਾ ਸੁੱਖ। ਆਓ ਸੁੱਖ ਰੱਖਣ ਦੀ ਗੱਲ ਕਰਦਾ ਹੈ, ਸੁੱਖ ਰੱਖਣ ਦੀ ਗੱਲ ਕਰਦਾ ਹੈ, ਪਰ ਆ ਦੇਖਦੇ ਆ ਇਧਰਲੇ ਪਾਸੇ ਆਓ ਕਬੱਡੀ, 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 ਕਬੱਡੀ।
ਤਾੜੀਆਂ ਨਹੀਂ, ਤਾੜਾਂ ਮਾਰਦੇ ਆ। ਆਹ ਮਨਜਿੰਦਰ ਨੇ ਸਾਡੇ ਭਰਾ, ਅਮਰੀਕਾ ਵਾਲੇ ਗੁਰਜੰਟ ਭਰਾ, ਖੁੱਲ੍ਹੀ ਮਾਇਆ ਲਾਤੀ ਭਰਾ ਨੇ, ਕਹਿੰਦਾ ਗੋਪੀ ਦੇ ਤਿੰਨ 10,000 ਦੇ ਆ ਤੇ ਮੰਨੇ ਵਾਲਿਆਂ 'ਚ ਵੀ ਪੰਜ ਪਾਇਆ, ਮੰਨੇ ਵਾਲਿਆਂ 'ਚ ਵੀ ਪੰਜ ਪਾਇਆ। ਆਓ ਸਾਹਮਣੇ ਟੱਕਰਾਂ ਵੱਡੀਆਂ। ਅਮਰੀਕਾ ਵਾਲੇ ਨੇ ਜੀਵਨ ਦਾ ਵੀ ਸਨਮਾਨ ਕਰਤਾ, ਸਰਪੰਚ ਸਾਹਿਬ ਨਿਰਮਲ ਸਿੰਘ ਜੀ ਵੀ ਸਨਮਾਨ ਕਰੀ ਜਾਂਦੇ ਆ। ਇਹ ਕਮੇਟੀ, ਇਹ ਨਗਰ ਹੀ ਭਾਗਾਂ ਵਾਲਾ, ਇਹ ਮਾਣ ਰੱਖਦੇ ਆ ਹਰੇਕ ਦਾ। ਲਓ ਸਾਹਮਣੇ ਇਧਰਲੇ ਪਾਸੇ ਜੀਵਨ, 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 ਕਬੱਡੀ, ਕਬੱਡੀ, ਕਬੱਡੀ।
ਬਾਹਰ ਆਪਣਾ ਆਪਣਾ
ਇਹ ਦੁਸ਼ਮਣ ਦੀ ਥਾਲੀ ਵਿੱਚ ਕਦੇ ਖਾਣਾ ਖਾਈਏ ਨਾ, ਜਦੋਂ ਜਵਾਨੀ ਆਉਂਦੀ ਆ।
ਆਓ ਪੈਂਦੇ ਤੇ ਫਿਰ ਪਟਾਕੇ ਸੁੱਖਿਆ ਜਦੋਂ ਜਵਾਨੀ ਆਉਂਦੀ ਹੈ। ਆਓ ਗੱਲਾਂ ਜਵਾਨੀ ਦੀਆਂ ਨੇ, ਐ ਨੀ ਕਿਤੇ ਘਰ ਚੋਬਰ ਦੀਆਂ ਗੱਲਾਂ ਹੁੰਦੀਆਂ ਖੇਡ ਮੈਦਾਨ ਅੰਦਰ।
ਏ ਬਲ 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 ਬਲ, ਸੁੱਕਿਆ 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 ਸੁੱਕਿਆ, ਕੀ ਬਣ ਗਿਆ? ਤੋਤਾ ਰੰਚ ਕੀ ਕਰ ਗਿਆ?
ਘੁੰਮਣਾ ਇਹਨੇ ਉੱਥੇ
ਤੋਤਾ ਰੰਚ ਕੀ ਕਰ ਗਿਆ? ਤੋਤਾ ਰੰਚ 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 ਰੰਚ।
ਆਹ ਚੂੜੀ ਕੱਸ ਗਿਆ ਰੰਚ। ਡੱਕ ਦੇ ਇਧਰਲੇ ਪਾਸੇ।
ਗੋਪੀ ਦਾ ਇੱਕੋ ਜੱਫਾ। ਗੁਰਜੰਟ ਸਿੰਘ ਜੀ ਸੁੱਖੇ ਅਮਰੀਕਾ ਵਾਲੇ ਕਹਿੰਦੇ ਇੱਕੋ ਹੀ 5000 ਦਾ, ਇੱਕੋ ਹੀ 5000 ਦਾ, ਇੱਕੋ ਹੀ 5000 ਦਾ। ਆ ਦੋ ਸਰਕਾਰ ਭਿੜ ਕੇ
ਮੈਚ ਖਤਮ ਹੋ ਗਿਆ, ਪੁਆਇੰਟ ਸੁਣਿਓ
ਬਾਜੂ ਉਹਨਾਂ ਦੇ ਬੈਂਕੇ ਦੇ ਪੁਆਇੰਟ, Sur Singh ਦੇ ਪੁਆਇੰਟ 44, 44.5 ਤੇ ਫਰੰਦੀਪੁਰ ਦੇ ਪੁਆਇੰਟ 34।
ਕਿੰਨੇ ਆ? 44.5 ਬੈਂਕੇ ਦੇ, 34 ਤੇ 44.5।
ਚੱਲਦਾ ਮੁਕਾਬਲਾ।
ਮਿਲਦੇ ਆ ਕਿਸੇ ਹੋਰ ਦਿਨ, ਤੱਕ ਲਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਬਸਕ੍ਰਾਈਬ ਕਰਕੇ ਜਾਇਓ।